ਮੈਂ Tejinder virli ਆਪਣਾ ਪ੍ਰੋਗਰਾਮ ਇੱਕ ਖਾਸ ਖਬਰ ਮੇਰੀ ਨਜ਼ਰ ਲੈ ਕੇ ਹਾਜ਼ਰ ਹੋਇਆ ਹਾਂ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਸਿੱਖਿਆ ਦੇ ਮਿਆਰ ਨੂੰ ਸੁਧਾਰਨ ਲਈ ਪਿਛਲੇ ਸਾਲ ਇੱਕ ਦਸੰਬਰ ਨੂੰ ਆਪਣਾ ਮਿਸ਼ਨ ਸਮਰੱਥ ਸ਼ੁਰੂ ਕਰਨ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਕਰਵਾਏ ਗਏ ਬੇਸਲਾਈਨ ਸਰਵੇ ਦੇ ਹੈਰਾਨ ਕਰਨ ਵਾਲੇ ਖੁਲਾਸੇ ਜਗਜ਼ਾਹਰ ਹੋਏ ਹਨ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਤੀਜੀ ਤੋਂ ਅੱਠਵੀਂ ਜਮਾਤ ਵਿੱਚ ਪੜ੍ਹਦੇ ਵਿਦਿਆਰਥੀਆਂ ਦਾ ਸਰਵੇਖਣ ਕੀਤਾ ਗਿਆ। ਇਸ ਮੁਤਾਬਕ ਸੰਤਾਲੀ ਪਰਸੈਂਟ ਵਿਦਿਆਰਥੀ ਹੀ ਆਪਣੀ ਮਾਂ ਬੋਲੀ ਪੰਜਾਬੀ ਪੜ੍ਹ ਸਕਦੇ ਹਨ। ਨੌਂ ਪਰਸੈਂਟ ਸਿਰਫ ਸ਼ਬਦ ਹੀ ਪੜ੍ਹ ਸਕਦੇ ਹਨ, ਜਦਕਿ ਛੇ ਪਰਸੈਂਟ ਸਿਰਫ ਅੱਖਰਾਂ ਦੀ ਪਛਾਣ ਕਰ ਸਕਦੇ ਹਨ। ਹਿਸਾਬ ਦੇ ਖੇਤਰ ਵਿੱਚ ਸੰਕਟ ਹੋਰ ਵੀ ਡੂੰਘਾ ਹੈ। ਦੋ ਫੀਸਦੀ ਬੱਚੇ ਹਿੱਸੇ ਹੀ ਨਹੀਂ ਪਛਾਣ ਸਕਦੇ। ਅੱਠ ਪਰਸੈਂਟ ਬੱਚੇ ਸਿਰਫ ਨੌਂ ਤੱਕ ਦੇ ਹਿੱਸੇ ਪਛਾਣਦੇ ਹਨ। ਸੋਲਾਂ ਫੀਸਦੀ ਵਿਦਿਆਰਥੀਆਂ ਦੀ ਸਮਰੱਥਾ ਗਿਆਰਾਂ ਤੋਂ ਨੜਿਨਵੇਂ ਤੱਕ ਦੇ ਹਿੱਸੇ ਪਛਾਣਨ ਤੱਕ ਸੀਮਤ ਹੈ, ਪਰ ਉਹ ਹਿਸਾਬ ਦੀ ਕੋਈ ਵੀ ਵਿਧੀ ਜਮ੍ਹਾਂ, ਘਟਾਓ, ਜ਼ਰਬ, ਤਕਸੀਮ ਆਦਿ ਨਹੀਂ ਜਾਣਦੇ। ਸਿਰਫ ਸੈਂਤੀ ਪਰਸੈਂਟ ਬੱਚੇ ਘਟਾਓ ਜਾਂ ਤਕਸੀਮ ਆਦਿ ਜਾਣਦੇ ਹਨ। ਅੰਗਰੇਜ਼ੀ ਦੀ ਪੜ੍ਹਾਈ ਦੀ ਸਥਿਤੀ ਤਾਂ ਅਤਿਅੰਤ ਗੰਭੀਰ ਹੈ। ਦਿਲਚਸਪ ਗੱਲ ਇਹ ਹੈ ਕਿ ਕੇਂਦਰ ਸਰਕਾਰ ਦੁਆਰਾ ਵੀਹ ਸੌ ਬਾਈ ਵਿੱਚ ਜਾਰੀ ਕੀਤੇ ਗਏ national achievement survey N A S ਦੋ ਹਜ਼ਾਰ ਇੱਕੀ ਵਿੱਚ ਰਾਜਾਂ ਵਿੱਚੋਂ ਪੰਜਾਬ ਸਭ ਤੋਂ ਉੱਤਮ ਪ੍ਰਦਰਸ਼ਨ ਕਰਨ ਵਾਲਾ ਸੂਬਾ ਸੀ। ਐਨ ਏ ਐਸ ਇੱਕ ਰਾਸ਼ਟਰੀ ਪੱਧਰ ਦਾ ਮੁਲਾਂਕਣ ਸਰਵੇਖਣ ਹੈ ਜੋ ਵਿਦਿਆਰਥੀਆਂ ਦੀ ਸਿੱਖਣ ਪ੍ਰਾਪਤੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਕਰਵਾਇਆ ਜਾਂਦਾ ਹੈ। ਇਸ ਦੀ ਵਰਤੋਂ ਨਵੀਆਂ ਵਿੱਦਿਅਕ ਨੀਤੀਆਂ ਬਣਾਉਣ ਲਈ ਕੀਤੀ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਹਜ਼ਾਰ ਬਾਈ ਵਿੱਚ ਆਪ ਦੀ ਅਗਵਾਈ ਵਾਲੀ ਸਰਕਾਰ ਦੇ ਪਹਿਲੇ ਬਜਟ ਸੈਸ਼ਨ ਦੌਰਾਨ ਵਿਧਾਨ ਸਭਾ ਵਿੱਚ ਕਿਹਾ ਸੀ ਕਿ ਕੇਂਦਰ ਦੇ ਐਨ ਏ ਐਸ ਵਿੱਚ ਪੰਜਾਬ ਦਾ ਸਿਖਰਲਾ ਦਰਜਾ ਫਰਜ਼ੀ ਹੈ। ਉਹ ਆਉਣ ਵਾਲੇ ਦਿਨਾਂ ਵਿੱਚ ਅਸਲੀਅਤ ਦਾ ਪਰਦਾਫਾਸ਼ ਕਰਨਗੇ। ਹੁਣ ਬਹੁਤ ਸਾਰੇ ਲੋਕ ਇਸ ਸਰਵੇ ਨੂੰ ਪਰਦਾਫਾਸ਼ ਦੇ ਸੰਦਰਭ ਵਿੱਚ ਹੀ ਦੇਖ ਰਹੇ ਹਨ। ਇੱਕ ਸਵਾਲ ਹੁਣ ਇਹ ਵੀ ਖੜ੍ਹਾ ਹੋ ਗਿਆ ਹੈ ਕਿ ਦੋਨਾਂ ਸਰਵਿਆਂ ਵਿੱਚੋਂ ਕਿਹੜਾ ਸਰਵੇ ਠੀਕ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਤੁਸੀਂ ਸਕੂਲਾਂ ਨੂੰ ਬਾਹਰੋਂ ਪੇਂਟ ਕਰਕੇ ਉਹਨਾਂ ਨੂੰ ਨੰਬਰ ਵਨ ਹੋਣ ਦਾ ਦਾਅਵਾ ਨਹੀਂ ਕਰ ਸਕਦੇ। ਜਦੋਂ ਸਕੂਲ ਸਟਾਫ ਸਹੂਲਤਾਂ ਤੋਂ ਸੱਖਣੇ ਹੋਣ, ਉਹ ਨੰਬਰ ਵਨ ਨਹੀਂ ਹੋ ਸਕਦੇ। ਜਿੱਥੇ ਕੋਈ ਸਟਾਫ ਨਹੀਂ, ਪਾਣੀ ਨਹੀਂ, ਬੈਂਚ ਨਹੀਂ, ਉਹ ਸਕੂਲ ਪ੍ਰਦਰਸ਼ਨ ਸਾਰਣੀ ਵਿੱਚ ਕਿਵੇਂ ਸਿਖਰਲੇ ਸਥਾਨ ਤੇ ਆ ਸਕਦੇ ਹਨ?
ਅਸੀਂ ਤੁਹਾਨੂੰ ਦਿਖਾਵਾਂਗੇ ਕਿਵੇਂ ਸਕੂਲਾਂ ਨੂੰ ਉੱਚ ਦਰਜੇ ਦਾ ਬਣਾਇਆ ਜਾਂਦਾ ਹੈ। ਉਸ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਵੀ ਕਿਹਾ ਸੀ, ਅਸੀਂ ਖਾਲੀ ਪਈਆਂ ਪੋਸਟਾਂ ਭਰਾਂਗੇ, ਅਧਿਆਪਕਾਂ ਕੋਲੋਂ ਕੋਈ ਵੀ ਗੈਰ ਵਿੱਦਿਅਕ ਕੰਮ ਨਹੀਂ ਲਵਾਂਗੇ। ਇਹਨਾਂ ਦੋ ਸਾਲਾਂ ਵਿੱਚ ਸਕੂਲ ਅਧਿਆਪਕਾਂ ਦੀਆਂ ਬਹੁਤ ਸਾਰੀਆਂ ਪੋਸਟਾਂ ਪੰਜਾਬ ਸਰਕਾਰ ਵੱਲੋਂ ਭਰ ਦਿੱਤੀਆਂ ਗਈਆਂ ਹਨ। ਸਕੂਲਾਂ ਨੂੰ ਸਫਾਈ ਕਰਮਚਾਰੀ ਤੇ ਚੌਕੀਦਾਰ ਐਡਹੌਕ ਤੌਰ ਤੇ ਦੇ ਦਿੱਤੇ ਗਏ ਹਨ। ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣ ਦੀ ਸਥਿਤੀ ਦੋ ਸਾਲ ਬੀਤ ਜਾਣ ਦੇ ਬਾਅਦ ਵੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸਕੂਲ ਮੁਖੀਆਂ, ਪ੍ਰਿੰਸੀਪਲਾਂ ਤੇ ਮੁੱਖ ਅਧਿਆਪਕਾਂ ਦੀਆਂ ਪੋਸਟਾਂ ਅੱਜ ਵੀ ਵੱਡੇ ਪੱਧਰ ਤੇ ਖਾਲੀ ਹਨ। ਵਿਰੋਧੀ ਧਿਰ ਨੇ ਉਦੋਂ ਮਾਨ ਸਰਕਾਰ ਤੇ ਚੁਟਕੀ ਲੈਂਦਿਆਂ ਕਿਹਾ ਸੀ ਕਿ ਉਹ ਦਿੱਲੀ ਦੇ ਸਕੂਲਾਂ ਦਾ ਮਾਡਲ ਪੰਜਾਬ ਨੂੰ ਵੇਚ ਰਹੀ ਹੈ, ਪਰ ਵਿਡੰਬਣਾ ਇਹ ਹੈ ਕਿ ਪੰਜਾਬ ਦੇ ਸਕੂਲਾਂ ਨੂੰ ਸਭ ਤੋਂ ਵਧੀਆ ਕਰਾਰ ਦਿੱਤਾ ਗਿਆ। ਕਾਂਗਰਸ ਸਰਕਾਰ ਸਕੂਲਾਂ ਦੀ ਵਧੀਆ ਸਥਿਤੀ ਨੂੰ ਇਲੈਕਸ਼ਨ ਦਾ ਮੁੱਦਾ ਬਣਾ ਕੇ ਇਲੈਕਸ਼ਨ ਵਿੱਚ ਨਿੱਤਰੀ ਸੀ। ਆਮ ਆਦਮੀ ਪਾਰਟੀ ਨੇ ਉਦੋਂ ਵੀ ਸਕੂਲਾਂ ਦੇ ਦੰਭ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਰਕਾਰ ਨੇ ਦਿੱਲੀ ਵਿੱਚ ਮਿਸ਼ਨ ਬੁਨਿਆਦ ਦੀ ਤਰਜ਼ ਤੇ ਵਿਦਿਆਰਥੀਆਂ ਦੇ ਸਿੱਖਣ ਦੇ ਨਤੀਜਿਆਂ ਨੂੰ ਵਧਾਉਣ ਲਈ ਮਿਸ਼ਨ ਸਮਰੱਥ ਦੀ ਸ਼ੁਰੂਆਤ ਕੀਤੀ ਸੀ, ਜਿਸ ਵਿੱਚ ਬੁਨਿਆਦੀ ਪੜ੍ਹਨ, ਲਿਖਣ ਤੇ ਗਣਿਤ ਤੇ ਧਿਆਨ ਦਿੱਤਾ ਗਿਆ ਹੈ। ਪੰਜਾਬ ਸਰਕਾਰ ਦੇ ਇੱਕ ਅਧਿਕਾਰੀ ਨੇ ਪ੍ਰੈਸ ਨੂੰ ਦੱਸਿਆ, ਇਹ ਇੱਕ ਅਭਿਆਸ ਸੀ ਜੋ ਅਸੀਂ ਵਿਦਿਆਰਥੀਆਂ ਦੇ ਸਿੱਖਣ ਦੇ ਨਤੀਜਿਆਂ ਦਾ ਪਤਾ ਲਾਉਣ ਲਈ ਕੀਤਾ। ਅਧਿਆਪਕਾਂ ਨੂੰ ਇਹ ਸਰਵੇਖਣ ਕਰਨ ਅਤੇ ਹਰ ਜਮਾਤ ਤੋਂ ਰਿਪੋਰਟ ਦੇਣ ਲਈ ਕਿਹਾ ਗਿਆ ਸੀ। ਇਹ ਸਰਵੇਖਣ ਵੀਹ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਤੇ ਕੀਤਾ ਗਿਆ ਸੀ। ਰਾਜ ਵਿੱਚ ਬਾਰਾਂ ਹਜ਼ਾਰ ਅੱਠ ਸੌ ਅੱਸੀ ਪ੍ਰਾਇਮਰੀ ਸਕੂਲ, ਦੋ ਹਜ਼ਾਰ ਛੇ ਸੌ ਸੱਤਰ ਮਿਡਲ ਸਕੂਲ, ਇੱਕ ਹਜ਼ਾਰ ਸੱਤ ਸੌ ਚਾਲੀ ਹਾਈ ਸਕੂਲ ਤੇ ਉੱਨੀ ਸੌ ਬਹੱਤਰ ਸੀਨੀਅਰ ਸੈਕੰਡਰੀ ਸਕੂਲ ਹਨ। ਇੱਕ ਹੋਰ ਸਰਕਾਰੀ ਅਧਿਕਾਰੀ ਨੇ ਪ੍ਰੈਸ ਨੂੰ ਕਿਹਾ ਕਿ ਅਸੀਂ ਜੁਲਾਈ ਵਿੱਚ ਬੇਸਲਾਈਨ ਸਰਵੇਖਣ ਸ਼ੁਰੂ ਕੀਤਾ ਸੀ। ਇਸ ਤਰ੍ਹਾਂ ਇਕੱਠੇ ਕੀਤੇ ਡਾਟੇ ਨੂੰ ਕੰਪਾਈਲ ਕਰਨ ਵਿੱਚ ਸਾਨੂੰ ਲਗਭਗ ਪੰਜ ਮਹੀਨੇ ਲੱਗ ਗਏ। ਪਹਿਲਾਂ ਇਹ ਇੱਕ ਭੌਤਿਕ ਫਾਰਮੈਟ ਵਿੱਚ ਸੀ ਅਤੇ ਫਿਰ ਇਹ ਸਾਫਟਵੇਅਰ ਬਣਾਇਆ ਗਿਆ। ਅਧਿਆਪਕਾਂ ਨੂੰ ਵਿਦਿਆਰਥੀਆਂ ਦੇ ਸਿੱਖਣ ਦੇ ਨਤੀਜਿਆਂ ਦਾ ਇੱਕ ਡਾਟਾਬੇਸ ਤਿਆਰ ਕਰਨ ਲਈ ਤੇ ਫਿਰ ਇਸ ਨੂੰ ਡਿਜੀਟਲ ਰੂਪ ਵਿੱਚ ਅਪਲੋਡ ਕਰਨ ਲਈ ਕਿਹਾ ਗਿਆ। ਹੈੱਡਕੁਆਰਟਰ ਪੰਜਾਬ ਸਕੂਲ ਸਿੱਖਿਆ ਵਿਭਾਗ ਵਿਖੇ ਅਸੀਂ ਇਸ ਦਾ ਵਿਸ਼ਲੇਸ਼ਣ ਕਰਨ ਦੇ ਯੋਗ ਹੋਏ ਹਾਂ। ਜੇ ਮੌਜੂਦਾ ਸਰਵੇਖਣ ਨੂੰ ਆਧਾਰ ਬਣਾ ਕੇ ਗੱਲ ਕੀਤੀ ਜਾਵੇ ਤਾਂ ਵਿਦਿਆਰਥੀਆਂ ਦੀ ਤਰਸਯੋਗ ਸਥਿਤੀ ਦਾ ਜ਼ਿੰਮੇਵਾਰ ਕੌਣ ਹੈ? ਇਸ ਵਿੱਚ ਕਸੂਰ ਕਿਸ ਦਾ ਹੈ? ਵਿਦਿਆਰਥੀਆਂ ਦਾ, ਮਾਪਿਆਂ ਦਾ ਜਾਂ ਅਧਿਆਪਕਾਂ ਦਾ?
ਪੰਜਾਬ ਦੇ ਉੱਘੇ ਚਿੰਤਕ ਡਾਕਟਰ ਪਿਆਰੇ ਲਾਲ ਗਰਗ ਨੇ ਕਿਹਾ, ਅਸੀਂ ਵਿਦਿਆਰਥੀਆਂ ਨੂੰ ਕਿਵੇਂ ਦੋਸ਼ੀ ਠਹਿਰਾ ਸਕਦੇ ਹਾਂ? ਇਹ ਅਧਿਆਪਕਾਂ ਤੇ ਨਿਰਭਰ ਕਰਦਾ ਹੈ। ਉਹ ਸਿਰਫ ਛੁੱਟੀਆਂ ਚਾਹੁੰਦੇ ਨੇ। ਜੇ ਮੌਸਮ ਠੰਡਾ ਹੁੰਦਾ ਹੈ ਤਾਂ ਉਹ ਛੁੱਟੀਆਂ ਦੀ ਮੰਗ ਕਰਨ ਲੱਗ ਪੈਂਦੇ ਨੇ। ਇਸ ਦੇ ਨਾਲ ਹੀ ਬਰਫ਼ ਦਾ ਆਨੰਦ ਲੈਣ ਲਈ ਪਹਾੜਾਂ ਦੇ ਉੱਪਰ ਚੜ੍ਹ ਜਾਂਦੇ ਨੇ। ਕੋਈ ਜਵਾਬਦੇਹੀ ਨਹੀਂ। ਉਹ ਸਿੱਖਿਆ ਦੇਣ ਲਈ ਨਹੀਂ, ਸਗੋਂ ਤਨਖਾਹ ਲੈਣ ਲਈ ਕੰਮ ਕਰਦੇ ਨੇ। ਉਹ ਜਾਣਦੇ ਨੇ ਕਿ ਵਿਦਿਆਰਥੀਆਂ ਦੀ ਮਾੜੀ ਕਾਰਗੁਜ਼ਾਰੀ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੀ। ਵਿਦਿਆਰਥੀ ਸਕੂਲ ਆਉਂਦੇ ਨੇ ਪਰ ਸਿੱਖਦੇ ਕੁਝ ਨਹੀਂ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਸਾਰੇ ਦੇਸ਼ 'ਚੋਂ ਜ਼ਿਆਦਾ ਤਨਖਾਹ ਮਿਲਦੀ ਹੈ। ਇਹ ਸਹੀ ਹੈ ਕਿ ਉਹਨਾਂ ਨੂੰ ਕਈ ਮੁਸ਼ਕਲਾਂ ਵੀ ਸਾਹਮਣੇ ਆਉਂਦੀਆਂ ਨੇ ਤੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਉਹ ਪੜ੍ਹਾਉਂਦੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਕੰਮਾਂ ਲਈ ਤਾਇਨਾਤ ਕੀਤੇ ਗਏ ਮਾਸਟਰਾਂ ਦੀ ਜਿਹੜੀ ਹੈ ਜ਼ਿੰਮੇਵਾਰੀ ਨਿਰਧਾਰਤ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਖਾਲੀ ਪਈਆਂ ਅਸਾਮੀਆਂ ਸਮੇਂ ਸਿਰ ਭਰਨੀਆਂ ਚਾਹੀਦੀਆਂ ਨੇ ਤੇ ਅਧਿਆਪਕਾਂ ਨੂੰ ਬਣਦੇ ਡਿਊਜ਼ ਸਮੇਂ ਸਿਰ ਅਦਾ ਕੀਤੇ ਜਾਣੇ ਚਾਹੀਦੇ ਨੇ। ਪਰ ਇਹ ਸਭ ਕੁਝ ਦੇ ਬਾਵਜੂਦ ਕਲਪਨਾ ਕਰਨੀ ਮੁਸ਼ਕਲ ਹੈ ਕਿ ਕੀ ਕੁਝ ਵਿਦਿਆਰਥੀ ਪੰਜਾਬੀ ਵਿੱਚ ਵੀ ਨਾ ਪੜ੍ਹ ਸਕਣ, ਹਿਸਾਬ ਦੇ ਸਰਲ ਤੋਂ ਸਰਲ ਫਾਰਮੂਲੇ ਹੱਲ ਨਾ ਕਰ ਸਕਣ। ਸਾਡਾ ਧਿਆਨ ਵਾਰ-ਵਾਰ ਇਸ ਤੱਥ ਵੱਲ ਦਿਵਾਇਆ ਜਾਂਦਾ ਹੈ ਕਿ ਸਰਕਾਰੀ ਸਕੂਲਾਂ ਵਿੱਚ ਸਿਰਫ ਉਹਨਾਂ ਮਾਪਿਆਂ ਦੇ ਬੱਚੇ ਪੜ੍ਹਦੇ ਨੇ ਜਿਹੜੇ ਘੱਟ ਸਾਧਨਾਂ ਵਿੱਚ ਗੁਜ਼ਾਰਾ ਕਰਦੇ ਨੇ। ਜਿਨ੍ਹਾਂ ਦੇ ਸਾਧਨ ਚੰਗੇ ਹੁੰਦੇ ਨੇ, ਉਹ ਸਰਕਾਰੀ ਸਕੂਲਾਂ ਦੀ ਬਜਾਏ ਪ੍ਰਾਈਵੇਟ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਪੰਜਾਬ ਸਰਕਾਰ ਨੇ ਪਹਿਲੀ ਦਸੰਬਰ ਵੀਹ ਸੌ ਤੇਈ ਤੋਂ ਸਕੂਲਾਂ ਵਿੱਚ ਮਿਸ਼ਨ ਸਮਰੱਥ ਸ਼ੁਰੂ ਕੀਤਾ ਹੈ। ਦੱਸਿਆ ਗਿਆ ਹੈ ਕਿ ਇਹ ਮਿਸ਼ਨ ਦਿੱਲੀ ਸਰਕਾਰ ਵੱਲੋਂ ਸਕੂਲਾਂ ਵਿੱਚ ਸਿੱਖਿਆ ਦੇ ਮਿਆਰ ਸੁਧਾਰਨ ਵਾਲੇ ਮਿਸ਼ਨ ਬੁਨਿਆਦ ਦੀਆਂ ਪੈੜਾਂ ਤੇ ਚੱਲੇਗਾ। ਮਿਸ਼ਨ ਬੁਨਿਆਦ ਦੀ ਸ਼ੁਰੂਆਤ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਦਿੱਲੀ ਸਰਕਾਰ ਨੇ ਇਹ ਦੋ ਹਜ਼ਾਰ ਅਠਾਰਾਂ ਵਿੱਚ ਕੀਤੀ ਸੀ, ਪਰ ਪੰਜਾਬ ਸਰਕਾਰ ਦੇ ਸਕੂਲਾਂ ਦੇ ਉਪਰੋਕਤ ਸਰਵੇ ਦੱਸਦੇ ਨੇ ਕਿ ਮਿਸ਼ਨ ਸਮਰੱਥ ਨੂੰ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਪਰ ਸਭ ਤੋਂ ਵੱਡੀ ਜ਼ਰੂਰਤ ਅਧਿਆਪਕਾਂ ਵਿੱਚ ਸਵੈ ਵਿਸ਼ਵਾਸ ਪੈਦਾ ਕਰਨ ਦੀ ਹੈ ਤੇ ਵਿਦਿਆਰਥੀਆਂ ਪ੍ਰਤੀ ਵਚਨਬੱਧਤਾ ਨੂੰ ਦੁਹਰਾਉਣ ਦੀ ਹੈ। ਪੰਜਾਬ ਸਰਕਾਰ ਤੇ ਸਮਾਜ ਇਸ ਨੂੰ ਰਲ ਕੇ ਕਿਵੇਂ ਹੱਲ ਕਰਨਗੇ, ਇਹ ਗੰਭੀਰ ਚੁਣੌਤੀਆਂ ਆਉਣ ਵਾਲੇ ਸਮੇਂ ਵਿੱਚ ਕਿਵੇਂ ਪੇਸ਼ ਹੁੰਦੀਆਂ ਨੇ, ਇਹਦਾ ਭਵਿੱਖ ਵਿੱਚ ਹੀ ਪਤਾ ਲੱਗੇਗਾ। ਧੰਨਵਾਦ।